ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੱਜ 11ਵਾਂ ਦਿਨ ਹੈ ਅੰਦੋਲਨ ਦਾ ਤੇ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਕਈ ਤਰੀਕੇ ਦੇ ਇਲਜ਼ਾਮ ਜਿਹੜਾ ਨੇ ਉਹ ਲਗਾਏ ਗਏ ਨੇ। ਮੇਰੇ ਨਾਲ ਹਰਿਆਣਾ ਦੇ ਕਿਸਾਨ ਆਗੂ Tejveer Singh ਮੌਜੂਦ ਨੇ। ਤੇਜਵੀਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Sky News Punjab.
ਧੰਨਵਾਦ ਜੀ ਬਹੁਤ ਬਹੁਤ। ਤੁਸੀਂ ਵੀ ਵਿਪਰੀਤ ਸਥਿਤੀਆਂ ਦੇ ਵਿੱਚ ਸਾਡੇ ਨਾਲ ਖੜ੍ਹੇ ਹੋ, ਤੁਹਾਡੇ 'ਤੇ ਵੀ ਅਥਰੂ ਗੈਸ ਦੇ ਗੋਲੇ ਲੱਗੇ ਨੇ ਤੇ ਸਾਨੂੰ ਪਤਾ ਲੱਗਿਆ ਕੁਝ ਮੀਡੀਆ ਅਦਾਰਿਆਂ ਨੂੰ ਨੋਟੀਫਿਕੇਸ਼ਨ ਕੀਤਾ ਹੈ ਤੇ ਉਹ ਵੀ ਇਹ ਚਿੰਤਾਜਨਕ ਵਿਸ਼ਾ ਹੈ ਕਿ ਸਰਕਾਰ ਲੋਕਤੰਤਰ ਚੌਥੇ ਸਤੰਭ ਦੀ ਜਿਹੜੀ ਆਵਾਜ਼ ਹੈ ਉਹ ਬੰਦ ਕਰਨਾ ਚਾਹੁੰਦੀ ਹੈ।
ਜੀ, ਤੁਸੀਂ ਜ਼ਿਕਰ ਕੀਤਾ ਕਿ NSA ਜਿਹੀਆਂ ਧਾਰਾਵਾਂ ਜਿਹੜੀਆਂ ਨੇ ਉਹ ਕਿਸਾਨਾਂ ਦੇ ਉੱਤੇ ਲਗਾਈਆਂ ਜਾ ਰਹੀਆਂ ਨੇ। ਜ਼ਮੀਨ ਕੁਰਕ ਦੀ ਵੀ ਗੱਲ ਕੀਤੀ ਗਈ ਹੈ ਕਿ ਜਿਹੜਾ ਨੁਕਸਾਨ ਹੋਇਆ ਅੰਦੋਲਨ ਦੌਰਾਨ ਉਹ ਕਿਸਾਨਾਂ ਦੀ ਜ਼ਮੀਨਾਂ ਦੇ ਥਰੂ ਪੂਰਾ ਕੀਤਾ ਜਾਵੇ।
ਹਾਂ, ਉਹ ਸਾਨੂੰ ਹਰ ਇੱਕ ਢੰਗ ਤੋਂ ਮਾਰਨ ਦੀ ਕੋਸ਼ਿਸ਼ ਹਰਿਆਣੇ ਦੇ ਵਿੱਚ ਕੀਤੀ ਜਾ ਰਹੀ ਹੈ। ਸਾਡੇ 'ਤੇ NSA ਲਗਾਏ ਜਾ ਰਹੇ ਨੇ, ਸਾਡੇ ਕੁਰਕੀਆਂ ਦੇ, ਸਾਡੀ ਜ਼ਮੀਨ ਕੁਰਕੀਆਂ ਦੇ, ਸਾਡੇ ਬੱਚਿਆਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਸਾਡੇ ਘਰ ਦੀਆਂ ਔਰਤਾਂ 'ਤੇ ਰਾਤ ਨੂੰ 1:30 ਵਜੇ ਜਾ ਕੇ ਰੇਡ ਕਰ ਦਿੱਤੀ ਜਾਂਦੀ ਹੈ ਤੇ ਪੁਲਿਸ ਪ੍ਰਸ਼ਾਸਨ ਜਾ ਕੇ ਬੜਾ ਗੰਦਾ ਰਵੱਈਆ ਅਖਤਿਆਰ ਕਰਦੀ ਹੈ। ਪਰ ਇਹ ਪਹਿਲਾਂ ਵੀ ਹੁੰਦਾ ਰਿਹਾ, ਅਸੀਂ ਦੇਖਿਆ, ਅਸੀਂ ਹਰਿਆਣੇ ਦੀ ਧਰਤੀ 'ਤੇ, ਪੰਜਾਬ ਦੀ ਧਰਤੀ 'ਤੇ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਪਰ ਸਾਡੇ ਪਰਿਵਾਰ ਡਟ ਕੇ ਖੜ੍ਹੇ ਨੇ। ਪਰ ਸੋਚਣ ਵਾਲੀ ਗੱਲ ਹੈ, ਜਿਹੜੇ ਬੁੱਧੀਜੀਵੀ ਨੇ, ਦੇਸ਼ ਦੇ ਬੁੱਧੀਜੀਵੀ ਨੇ, ਜੇ NRI ਨੇ, ਜਿਹੜੀਆਂ ਹਿਊਮਨਸ ਰਾਈਟ ਐਕਟਿਵਿਸਟ ਨੇ, ਜਿਹੜੀਆਂ ਸੁਪਰੀਮ ਕੋਰਟ ਹੈ, ਹਾਈ ਕੋਰਟ ਹੈ, ਉਹ ਆਵਾਜ਼ ਉਠਾਉਣ ਇਹਦੇ ਖਿਲਾਫ ਕਿ ਕਿਸਾਨਾਂ ਮਜ਼ਦੂਰਾਂ ਦੇ ਉੱਪਰ ਕੀ NSA ਲੱਗ ਸਕਦਾ? ਜੇ ਅਸੀਂ ਸੱਚੀ ਟੈਰਰਿਸਟ ਹਾਂ ਜਾਂ ਅਸੀਂ ਮੋਸਟ ਵਾਂਟਡ ਹਾਂ ਜਾਂ ਅਸੀਂ ਅਪਰਾਧੀ ਹਾਂ ਇਹੋ ਜਿਹੇ, ਤੇ ਸਾਡੇ ਨਾਲ ਮੀਟਿੰਗਾਂ ਕਰਨ ਦਾ ਕੀ ਸਬਬ ਹੈ? ਮੈਂ ਖੁਦ ਮੀਟਿੰਗਾਂ ਜਾਂਦਾ, ਮੇਰੇ ਘਰ ਦੇ ਉੱਪਰ ਨੋਟੀਫਿਕੇਸ਼ਨ ਲਾਈ ਹੈ, ਸਾਡੇ ਪ੍ਰਧਾਨ ਦੇ 150 ਬੰਦੇ ਸਾਡੇ ਨੋਟੀਫਿਕੇਸ਼ਨ ਕੀਤੀ ਹੈ, ਜਾਲ ਜਾਲ ਮਾਰ ਕੇ ਛਾਪੇਮਾਰੀਆਂ ਕੀਤੀ ਜਾ ਰਹੇ ਨੇ, ਕਸ਼ਮੀਰ ਜਿਹੇ ਜਿਹੇ, ਗਾਜ਼ਾ ਜਿਹੇ ਜਿਹੇ ਹਾਲਾਤ ਬਣਾਏ ਹੋਏ ਨੇ। ਤੇ ਇਹ ਸੋਚਣ ਦੇ ਵਿਚਾਰਨ ਵਾਲਾ ਵਿਸ਼ਾ ਹੈ ਕਿ ਇਹ ਚੱਲ ਕੀ ਰਿਹਾ ਹੈ, ਦੇਸ਼ ਦੇ ਹਾਲਾਤ ਕਿੱਧਰ ਨੂੰ ਜਾ ਰਹੇ ਨੇ। ਇਹ ਦੁਨੀਆ ਨੂੰ ਸੋਚਣਾ ਪਊਗਾ, ਉਹਨਾਂ ਸਾਰੇ ਲੋਕਾਂ ਨੂੰ ਸੋਚਣਾ ਪਊਗਾ ਕਿ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਇਸ ਦੇਸ਼ ਦੇ ਵਿੱਚ ਬੋਲੀ ਗਈ ਹੈ। ਇਸ ਦੇਸ਼ ਦੀ ਆਜ਼ਾਦੀ ਦੇ ਲਈ, ਇਸ ਦੇਸ਼ ਦਾ ਪੇਟ ਭਰਨ ਦੇ ਲਈ ਇਸ ਧਰਤੀ ਨੇ ਸਭ ਤੋਂ ਜ਼ਿਆਦਾ ਕੰਮ ਕੀਤਾ ਹੈ, ਅਸੀਂ ਸਭ ਤੋਂ ਜ਼ਿਆਦਾ ਕੁਰਬਾਨੀ ਕੀਤੀ ਹੈ, ਅਸੀਂ ਸਭ ਤੋਂ ਜ਼ਿਆਦਾ ਅੰਨ ਉਗਾਇਆ ਹੈ। ਤੇ ਤੁਸੀਂ ਇਹ ਕੋਈ ਅਸੀਂ ਮੰਗ ਮੰਗਣ ਨਹੀਂ ਜਾ ਰਹੇ। 2011 ਦੇ ਵਿੱਚ MSP 'ਤੇ ਕਮੇਟੀ ਬਣੀ ਸੀਗੀ, ਜਿਹਦੇ ਚੇਅਰਪਰਸਨ ਨਰਿੰਦਰ ਮੋਦੀ ਸੀਗੇ ਜਦੋਂ ਮੁੱਖ ਮੰਤਰੀ ਸੀਗੇ ਗੁਜਰਾਤ ਦੇ, ਤੇ ਉਹੀ ਮੰਗ ਅਸੀਂ ਲੈ ਕੇ ਚੱਲੇ ਹਾਂ।
ਨਰਿੰਦਰ ਮੋਦੀ
ਤੇ ਕਰਜ਼ਾ ਮੁਕਤ ਉਹਨਾਂ ਨੇ 40 ਰੈਲੀਆਂ ਤੋਂ ਉੱਪਰ ਚੀਖ ਚੀਖ ਕੇ ਇਹ ਗੱਲ ਕਹੀ ਸੀਗੀ ਕਿ ਅਸੀਂ ਕਰਜ਼ਾ ਮੁਕਤ ਕਰਾਂਗੇ।
ਜੀ। ਤੇ ਜਿਹੜਾ ਹੁਣ ਪੰਜਾਬ ਸਰਕਾਰ ਦੇ ਵੱਲੋਂ 1 ਕਰੋੜ ਦਾ ਮੁਆਵਜ਼ਾ ਜਿਹੜਾ ਆ ਉਹ Shubhkaran Singh ਦੇ ਪਰਿਵਾਰ ਨੂੰ ਦੇਣ ਦੀ ਗੱਲ ਕਹੀ ਗਈ ਹੈ ਤੇ ਨਾਲ ਹੀ ਕਿਹਾ ਗਿਆ ਕਿ ਇੱਕ ਸਰਕਾਰੀ ਨੌਕਰੀ ਵੀ ਦੇਵਾਂਗੇ ਤੇ ਬਣਦੀ ਕਾਰਵਾਈ ਕਰਾਂਗੇ।
ਨਹੀਂ, ਇਹਦੇ 'ਚ ਇੰਨੀ ਦੇਰੀ ਕਿਉਂ ਹੁੰਦੀ ਹੈ? ਉਹ ਦੇਖੋ, ਉਹਦੀ ਸ਼ਹਾਦਤ ਹੋਈ ਨੂੰ ਉਹ ਮਤਲਬ ਕਿ 21 ਤਰੀਕ ਨੂੰ ਸ਼ਹਾਦਤ ਹੋ ਗਈ, ਅੱਜ 24 ਤਰੀਕ ਹੈ, ਅੱਜ ਸਵੇਰੇ ਟਵੀਟ ਆਉਂਦਾ ਹੈ। ਇਹ ਦੇਰੀ ਕਿਉਂ ਹੈ? ਇਹ ਕਿਉਂ ਨਹੀਂ ਸੋਚਿਆ ਜਾ ਰਿਹਾ? ਤੇ ਉਹਨੂੰ ਸ਼ਹੀਦ ਦਾ ਦਰਜਾ ਹਜੇ ਤੱਕ ਨਹੀਂ ਦਿੱਤਾ। FIR ਕਿਉਂ ਨਹੀਂ ਕਟਾਈ ਗਈ? ਫਸਟ ਇਨਫੋਰਮੇਸ਼ਨ ਰਿਪੋਰਟ ਹੁੰਦੀ ਹੈ, ਉਹ ਕਿਉਂ ਨਹੀਂ ਕਟਾਈ ਗਈ? ਇੱਕ ਹਾਂ, ਪੋਸਟਮਾਰਟਮ ਨਹੀਂ ਹੋ ਰਿਹਾ, ਉਹ ਤਸਦੀਕ ਨਹੀਂ ਕੀਤਾ ਜਾ ਰਿਹਾ।
ਪੋਸਟਮਾਰਟਮ ਨਹੀਂ
ਤੇ ਉਹ ਲਿਖਿਆ ਹੋਇਆ ਟਵੀਟ ਵੀ ਮੈਂ ਹੁਣ ਪੜ੍ਹਿਆ, ਉਹ ਕਹਿੰਦੇ ਸ਼ਹੀਦ ਹੋਏ ਨੌਜਵਾਨ ਨੂੰ ਕੀ ਸਰਕਾਰ ਆਫੀਸ਼ੀਅਲੀ ਸ਼ਹੀਦ ਮੰਨਦੀ ਹੈ? ਸ਼ਹੀਦ ਤਾਂ ਸਾਡੇ 3 ਸਾਥੀ ਹੋਰ ਹੋ ਗਏ ਨੇ, ਮਨਜੀਤ ਸਿੰਘ ਹੋ ਗਿਆ, ਦਰਸ਼ਨ ਸਿੰਘ ਹੋ ਗਿਆ, ਗਿਆਨ ਸਿੰਘ ਹੋ ਗਿਆ, ਕਿ ਉਹਨਾਂ ਨੂੰ ਵੀ ਸ਼ਹੀਦ ਦਾ ਦਰਜਾ ਦੇਣ? ਸ਼ਹੀਦ ਦਾ ਦਰਜਾ ਅਸੀਂ ਆਫੀਸ਼ੀਅਲੀ ਕਿ ਗੋਲੀ ਨਾਲ ਮਰਿਆ ਹੈ, ਉਹ ਉਹਦੇ ਲਈ ਮੰਗਿਆ। ਧੰਨਵਾਦ।
ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਹਰਿਆਣਾ ਦੇ ਕਿਸਾਨ ਆਗੂ Tejveer Singh ਜੀ, ਜਿਨ੍ਹਾਂ ਨੇ ਪੂਰੀ ਘਟਨਾ ਸਮਝਾਈ ਕਿ ਹਰਿਆਣਾ ਦੇ ਵਿੱਚ ਹੁਣ ਕਿਸਾਨਾਂ ਦੇ ਉੱਤੇ ਸਰਕਾਰ ਦੇ ਵੱਲੋਂ ਵੱਖਰੇ ਤਰੀਕੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। NSA ਲਗਾਉਣ ਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਕਿਸਾਨਾਂ ਦੇ ਵਿਰੁੱਧ ਕੀਤੀਆਂ ਜਾ ਰਹੀਆਂ ਨੇ। ਪਰ ਹਲੇ ਇੱਕ ਸੂਚਨਾ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ, ਹੁਣੇ ਤਾਜ਼ਾ ਖਬਰ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Haryana Police ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਹੈ ਕਿ ਉਹ ਬਾਏ ਮਿਸਟੇਕ ਜਿਹੜਾ ਐਨਐਸਏ ਦਾ ਜ਼ਿਕਰ ਕਰ ਗਏ ਤੇ ਐਨਐਸਏ ਜਿਹੜਾ ਉਹ ਕਿਸਾਨਾਂ ਦੇ ਉੱਤੇ ਨਹੀਂ ਲੱਗੇਗਾ। ਕੈਮਰਾਮੈਨ ਪ੍ਰਵੀਨ ਦੇ ਨਾਲ ਵਿਵੇਕ ਕੁਮਾਰ, Sky News Punjab, Shambhu border.